ਇਹੀ ਕਹਿਣਾ ਹੈ ਕਿ ਠੀਕ ਹੈ ਜੇ ਤੁਸੀਂ ਕਰਾਲੀ ਬਸਾਂ ਲੰਗਾ ਕੇ ਲੈ ਕੇ ਜਾਂਦੇ ਹੋ ਸਫੀਸ਼ੈਂਟ ਬੱਚਾ ਬੰਦਿਆਂ ਨੂੰ ਬਿਠਾ ਕੇ ਲੈ ਕੇ ਜਾਓ ਕਦੀ ਕਰਾਲੀ ਇਹਨਾਂ ਘਟ ਹੋਵੇ ਹੀ ਨਹੀਂ ਠੀਕ ਹੈ ਜੇ ਤੁਸੀਂ 80 ਬੰਦੇ ਦੇਖ ਕੇ ਅਗਰ ਤੁਸੀਂ ਨਹੀਂ ਚੁਣਾਉਂਦੇ ਹੈਗੇ ਗੱਲ ਉਹੀ ਨਿਕਲ ਆਉਂਦੀ ਹੈ ਕਿ ਕਿ ਇੰਨਾ ਕੱਠ ਹੋ ਗਿਆ ਸੀ ਚੜਾਈ ਕਿਤੇ ਚੜਾਈ ਗਈ ਤੇ ਇੱਕ ਇੱਕ ਵਾਰ ਇੱਕ ਇੱਕ ਬੰਦਾ ਵੀ ਅਗਰ 5-10 ਬੰਦੇ ਲੈ ਕੇ ਜਾ ਰਿਹਾ ਨਾ ਇੰਨਾ ਕਦੀ ਕਰਾਲੀ ਘਟ ਹੋਵੇ ਹੀ ਨਹੀਂ ਕਰਾਲੀ ਆਨ ਨੂੰ ਬਹੁਤ ਦਿੱਕਤ ਹੁੰਦੀ ਹੈ ਬਹੁਤ ਜ਼ਿਆਦਾ ਹੈ ਕਿੰਨੀ ਹੋਵੇ ਚਾਹੇ ਬੰਦਾ ਹੋਵੇ ਚਾਹੇ ਨਿਆਣਾ ਹੋਵੇ ਬੱਸ ਸਟਾਣ ਬੱਸ ਨਹੀਂ ਠੀਕ ਹੈ ਬੱਸ ਸਟਾਣ ਦੇ ਬੱਸ ਨਹੀਂ ਰੋਕਦੇ ਹੈਗੇ ਜੋ ਲੋਪਨ ਇਹ ਵੀ ਹੈ ਤਾਂ ਉਹ ਪਿੱਛੇ 1 ਕਿਲੋਮੀਟਰ ਲੈ ਕੇ ਰੋਕ ਦੇਣੇ ਹਨ ਦਰਵਾਜ਼ਾ ਖੋਲਣਾ ਨੇ ਪੀਟੇ ਦੇ ਰੰਗ ਤੋਂ ਪਿੱਛੇ ਦੇਗਾ ਹੋਏਗਾ ਗੱਲ ਬਸ ਇੰਨੀ ਅਗਰ ਲੈ ਕੇ ਜਾਣੇ ਨਹੀਂ ਸਭ ਨਹੀਂ ਲੈ ਗੋ ਸਰ ਦੇਖੋ ਸਾਡੀ ਵੀ ਹੱਥ ਬੰਨ ਕੇ ਬੈਠ ਸਰਕਾਰ ਨੂੰ ਇਹਦਾ ਕੋਈ ਨਾ ਕੋਈ ਹੱਲ ਕਰੋ ਸਾਨੂੰ 4 ਸਾਲ ਹੋ ਗਏ ਸਰ ਸਾਡੀ ਬੈਂਕ ਤਾਂ ਕੋਈ ਰਿਸਪੈਕਟ ਨਹੀਂ ਕਰਦੀ ਆ ਸਾਨੂੰ ਆਧਾਰ ਗਾੜਾ ਸਾਨੂੰ ਦੇ ਇੱਕ ਤਾਂ ਐਸਾ ਪੱਜ ਕੇ ਇਹਦਾ ਵੀ ਕਿਸਾ ਕਿਆ ਨਹੀਂ ਪਤਾ ਕਿ 2 ਦਿਨ ਬਰਤਾਂ ਹੋਇਆ ਕਿ ਸਾਨੂੰ ਕੈਸੇ ਸਿਰਿ ਜਿਨਾਰ ਅੱਚ ਲੜੀ ਪਾਸੋਂ ਤੱਕ ਜੇ ਨਹੀਂ ਤਾਂ ਤੁਸੀਂ ਕਿਨਾਰ ਗਲੇ ਨੀਚੇ ਉਤਰ ਸਰ ਸਵੇਰੇ ਕਿਹੜੇ ਟਿੱਪੂ ਦੀ ਬੱਸ ਸੀ ਉਹ ਪਠਾਨ ਦੀ ਬੱਸ ਸੀ ਸਵਾਰੀਆਂ ਏਡਾ ਤਾਰਤੀਆ ਲੇਡੀ ਤੁਹਾਨੂੰ ਖੁਦ ਉਤਾਰਿਆ ਸਰ ਕਿਹਾ ਤੁਸੀਂ ਕਿੱਥੇ ਦੋ ਕੁੜੀਆਂ ਹੋਰ ਸੀ ਸਾਡੇ ਨਾਲ ਕੋਣ ਤੁਹਾਡੇ ਨਾਲ ਹੋਣੇ ਲੱਗਦੇ ਸਾਨੂੰ ਨੀਚੇ ਧਾਰ ਦਿੰਦੇ ਸੀ ਕਹਿੰਦੇ ਪਾਸੇ ਨਹੀਂ ਲੈ ਕੇ ਜਾਣਾ ਹੈ ਕਿ ਉੱਧ ਤੱਕ ਪਾਸੇ ਨਹੀਂ ਜਰਿ ਜਦ ਤੱਕ ਪਰਾੜੀ ਨੀਚੇ ਨਹੀਂ ਉਤਰਦੇ ਸਰ ਸਵੇਰੇ ਕਿ ਸਾਡੇ ਨਾਲ ਆਹੀ ਕੰਮ ਹੁੰਦਾ ਸ਼ਾਮ ਨੂੰ ਆਈਏ ਤਾਂ ਦਾ ਸਾਡੀ ਫੈਮਿਲੀ ਸਰ ਅਸੀਂ ਵੀ ਟਾਈਮ ਨਾਲ ਆਣਾ ਜਾਣਾ ਠੀਕ ਹੀ ਸਰ ਚਲੋ ਅੱਜ ਤੁਸੀਂ ਪਾਸੇ जब हम पिछले डेढ़ साल कैंसूर करती हूँ शाम को पौनेठानकोट वाले आए पठानकोट वाले ने बोला पराली नहीं जाए हम चुप करके चढ़ गए जब हमने उसने प्राइवेट बस में बिठाया और, और मुझे चार साल हो गए एक वरी, दो वरी की बात तो की एक किलोमीटर किलोमीटर आगे सामने कैमरे लगे ट्रैफिक पुलिस भी देती है डेली देखती है हम तो डेढ़ सौ या दो सौ लोग यहाँ पे खड़े होते हैं सुबह बट किसी की कोई, कोई सुनवाई नहीं आज तक हो गया हमें चार साल हो गए और ये प्रॉब्लम सबसे तब आई है जब आधार कार्ड जब चढ़ जाए तो ये क्यों लेके जाने है? ये कोई बात हुई बोलने की तुम अपने घर पे भी ऐसे बोलते हो हमें बोला था कि तुम अपने घर पे भी ऐसे बोलते हो हमारी मांग है हम ये कहते हैं अगर ये आगे ये भी ना बिठाए थे अगर इन्होंने बिठाना है तो हमें डेली 10 10 बंदे लेके जाए वहाँ से कभी वहाँ पे ही ना हो ये सारी चीजों का लेकेट बस रुकनी चाहिए बस स्टैंड आरोप बस रुकी जा ਟੋਡੀ ਮੰਗ ਆ ਬਾਈਪਾਸ ਜਿਹੜੀਆਂ ਜਾਂਦੀਆਂ ਬੱਸਾਂ ਸ਼ਹਿਰ ਚੋਂ ਹੋ ਕੇ ਜਾਵੇ ਹਾਂ ਹਮਨੇ ਮੁਹਾਲੀ ਬੱਸ ਸਟੈਂਡ ਚੜਨਾ ਹੈ ਉਹ ਕਿਤੇ ਕੁੜਾਈ ਰੋਪੜ ਨਾ ਚੜਿਓ ਕਾਈ ਰੋਪੜ ਕਹਾਂ ਜਾਏਗਾ ਫਿਰ ਕਹਿੰਦੇ ਲੋਕਲ ਵਾਸਤੇ ਲੋਕਲ ਵਾਸਤੇ 4 ਘੰਟੇ ਬਾਅਦ ਆਉਂਦੀ ਹੈ ਹਮਕੇ ਸਰਵਿਸ ਵਾਲੇ ਹਮਾਰੇ ਘਰ ਦੇ ਬੱਚੇ ਹਨ ਹਰ ਕੋਈ ਟਾਈਮ ਸੇ ਆਪਣੇ ਘਰ ਪੇ ਜਾਣਾ ਚਾਹਤਾ ਹੈ ਲੇਕਿਨ ਇਹ ਲੋਕ ਨਹੀਂ ਸੁਣਦੇ ਸਵਾਰੀ ਨਹੀਂ ਚੜਾ ਰਹੇ ਤੂੰ ਦੇ ਹੁਣ ਮੋਕ ਦੇ ਤਸਵੀਰਾਂ ਆ ਦੇਖੋ ਨਾ ਇਹ ਕਿਉਂ ਕੁੜੀਆਂ ਦਾ ਇਲਜ਼ਾਮ ਆ ਦੇਖੋ ਹੁਣ ਵੀ ਨੱਠ ਕੇ ਚੜ ਰਹੇ ਆ ਹਾਂ ਕਿਵੇਂ ਕਰੂਨੀ ਇਹ ਲਾਜੀ ਫੁਆਰੀ ਨੂੰ ਘਾਰੇ ਆਪ ਕਿਹੜਾ ਬੰਦਾ ਇਲਜ਼ਾਮ ਹੈ ਬੱਚਿਆਂ ਦਾ ਬੰਨੇ ਬੱਚਿਆਂ ਨੂੰ ਨਹੀਂ ਹੱਕੀ ਕਰ ਤੁਸੀਂ ਤੇ ਕੇ ਕਰਨਾ ਤੁਸੀਂ ਤੇ ਕੇ ਲਾ ਦੋ ਬਾਈ ਤੁਸੀਂ ਤੇ ਕੇ ਲਾ ਦੋ ਗੱਡੀ ਹਾਂ ਤੁਸੀਂ ਤੇ ਕੇ ਕਰੋ ਗੱਡੀ ਆਪਣੀ ਇਹ ਆਪਣੀ ਆ ਤੁਸੀਂ ਤੁੰ ਨੂੰ ਘਾਰੀ ਇੱਥੇ ਇਹਦੇ ਨੂੰ ਫੁਆਰੀ ਕਿੱਧਰ ਰੇ ਖਣੋ ਫੁਆਰੀ ਸੁਟਾ ਰਿਹਾ ਫੁਆਰੀ ਤਾਂ ਚੜਾਉਣੀ ਚਾਹੀਦੀ ਫਿਰ ਫੁਆਰੀ ਤਾਂ ਚੜਾਈ ਜਾਈਦੀ ਆ ਬੱਸ ਰੋਕ ਕੇ ਬੱਸ ਰੋਕੀ ਫਿਰ ਜੀ ਕੀ ਕਹਿਣਾ ਚਾਹੁੰਦਾ ਠੋਡਾ ਹੀ ਰਕਵਾਈਏ ਡਰਾਈਵਰ ਨੂੰ ਕਹਿ ਕੇ ਰਕਵਾਈਏ ਬੱਸੇ ਹਾਂ ਜੀ ਉਧਰ ਦੀ ਸਵਾਰੀ ਚਲਾਉਂਦੇ ਆਗੇ ਪਿੱਛੇ ਪੈਟਰੋਲ ਪੰਪ ਦੇ ਪਿੱਛੇ ਰੋਹ ਦਾ ਹੀ ਕੰਮ ਹੈ ਇਹ ਰੋਹ ਦਾ ਕੰਮ ਹੈ ਕੰਟਰ ਕੀਤਾ ਸੀ ਰੋਹ ਦੇਖਦੇ ਆ ਹਾਲਾ ਇਹ ਕੋਈ ਬੜੀ ਗੱਲ ਨਹੀਂ ਹੈ ਕਿ ਡਰਾਈਵਰ ਨੇ ਉਹਨੇ ਦੂਜੇ ਟਾਈਮਲੇ ਬੱਸ ਰਕਵਾਈ ਆਲੇ ਨੇ ਸਾਹ ਜੜਾ ਵਿੱਚ ਇਹ ਭਾਈ ਜੀ ਆ ਬੱਚੀ ਨੂੰ ਮਾਰਦਾ ਹੈ ਇੱਥੇ ਗੱਡੀ ਨੂੰ ਛੱਤਾਂ ਤੇ ਖਾਮ ਕਰੀ ਹੈ ਉਹ ਕੋਈ ਨਹੀਂ ਬੱਸ ਦਾ ਮਤਲਬ ਹੈ ਰੋਕਣਾ ਚਾਹੁੰਦੇ ਮੈਂ ਸੈਟ ਨੂੰ ਕਹਿੰਦਾ ਨਹੀਂ ਬਿਠਾਣੀ ਹੈ ਜੀ ਪਲੀਜ਼ ਗੱਲ ਕਰੋ ਆਪ ਤੁਹਾਨੂੰ ਦੇ ਆਉਣ ਦੇ ਵੇਲੇ ਤੁਸੀਂ ਨਹੀਂ ਸਵਾਰੀਆਂ ਬਿਠਾਣੀਆਂ ਰੌਂਗ ਸਾਈਡ ਤੇ ਨਹੀਂ ਕਰਿਓ ਸਪਾਸਟ ਕਪੈਸਿਟੀ ਹਰ ਸਵਾਰੀਆਂ ਦੱਸੋ ਕਿੰਨੀਆਂ ਨੇ ਵਿੱਚ ਸਵਾਰੀਆਂ ਆਜੋ ਆਓ ਆਜੋ ਬਾਹਰ ਹੋ ਮਾਰੇ ਕਰੂ ਕਿੰਨੇ ਮੋਹਰੀ ਹੋ ਗਿਆ ਇਹ 52 ਸੀਟਰ ਗੱਡੀ ਹੈ ਇਹਦੀ ਕਪੈਸਿਟੀ ਦੇਖੋ ਕਿੰਨੀ ਹੈ ਕਿੱਥੇ ਵੀ ਆਈਏ ਸਭ ਦੱਸਿਆ ਜਾਵੇ ਸਾਰਾ ਦੇਖੋ ਕਿਸੇ ਨਾਲ ਸੁਭਾਸ ਕਰ ਲ ਕਰੋ ਅੱਜ ਕਪੈਸਿਟੀ ਤਿੰਨ ਵਾਰੀ ਆ ਗਈ ਕਿੱਥੇ ਜਾਣਗੇ ਆਇਆ ਮੇਰੀ ਗੱਡੀ ਮੈਂ ਦਿਖਾਉਣਾ ਉੱਥੇ ਚਲਾ ਕੇ ਉਹਦੇ ਵਿੱਚ ਲੰਘ ਕੇ ਦਿਖਾ ਦਿਓ ਆਓ ਬੱਤਰ ਸਾਹਿਬ ਆਓ ਜੀ ਆਓ ਬਾਹਰ ਆਓ ਮਿਰਤੂ ਘੂਗੋਗਾ ਮਾ ਜੋ ਨਾ ਉਹ ਵਿੱਚੋਂ ਲੰਘ ਕੇ ਆ। ਅਗਲੀ ਵਾਰੀ ਕੜ ਕੇ ਪਿਛਲੀ ਵਾਰੀ ਉਤਰ ਕੇ ਦਿਖਾਓ ਬਈ। ਹਾਂ ਮੈਂ ਵਿੱਚੋਂ ਲੰਘ ਸਕਦਾ। ਅੱਜ ਮੰਨਦੇ ਆ ਗਲਤੀ ਆ। ਮੈਂ ਟਾਇਰਾਂ ਦੀ ਕਪੈਸਿਟੀ ਨਹੀਂ ਨਹੀਂ ਸਭ ਤੋਂ ਟਾਇਰਾਂ ਦੀ ਕਪੈਸਿਟੀ ਦੱਸੋ ਤਾਂ ਆਜੋ। ਆਇਆ ਆਇਆ। ਵੀ ਤੂੰ ਸਾਡੇ ਵੱਲ ਗੱਲ ਲਾ ਗਿਆ। ਉਹ ਜਾਣੇ ਬੱਚੇ ਇਹਨਾਂ ਚੜਾਉਂਦੇ ਘਾਤੇ ਨਹੀਂ ਪਰ ਆਜੋ ਆਜੋ। ਚੜਾਉਂਦੇ ਘਾਤੇ ਨਹੀਂ। ਬਾਜੀ ਮੈਂ ਦਿਖਾਉਣਾ। ਚਲਾਇਆ ਤੂੰ ਆਹ ਬਣਾ ਵੀ। ਚੱਲ ਹੱਡੀ ਆ ਗਾੜੀ। ਚੜਾਉਂਦੇ ਘਾਤੇ ਨਹੀਂ। ਆਜੋ ਬਾਜੀ ਆਜੋ। ਇਹਦਾ ਭਾਈ ਹੁਣ ਗੱਡੀਆਂ ਰੁਕੀ ਵੀ ਆਇਆ। ਕੋਣੇ ਰੁਕੀ ਐ ਮੈਂ ਤਾਂ ਚੜਾ ਰਿਆ। ਪਿੱਛੇ ਕਿਉਂ ਰੋ ਓਏ ਓਏ ਇਹਦੇ ਮਨੂ ਕਹਿੰਦਾ ਕਿ ਨਾ ਜਿਹੜਾ ਤੂੰ ਕੰਨਾ ਕਰਲਾ ਤੂੰ ਕਾ ਮੈਂ ਨਹੀਂ ਰੋਕਣੀ ਬੱਸ ਜਾ ਮੈਂ ਇੱਥੇ ਕੇ ਰਾ ਜੀ ਮੈਂ